ਇੱਕ ਫੌਜੀ ਪਤੀ ਨੇ ਫੌਜ ਤੋਂ ਛੁੱਟੀ ਲੈ ਲਈ ਸੀ। ਰਸਤੇ ਦੇ ਵਿੱਚ ਉਹ ਬਹੁਤ ਸਾਰਾ ਸਮਾਨ ਖਰੀਦਦਾ ਹੈ ਆਪਣੀ ਪਤਨੀ ਵਾਸਤੇ, ਕਿਉਂਕਿ ਕਾਫੀ ਦਿਨਾਂ ਤੋਂ ਉਹ ਘਰ ਵਿੱਚ ਨਹੀਂ ਗਿਆ ਸੀ। ਹੁਣ ਉਹ ਆਪਣੀ ਪਤਨੀ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ। ਪਤਨੀ ਹਮੇਸ਼ਾ ਹੀ ਫੋਨ ਦੇ ਉੱਤੇ ਉਹਨੂੰ ਮਿਲਣ ਦੇ ਲਈ ਰੋਂਦੀ ਰਹਿੰਦੀ ਸੀ ਤੇ ਇਸੇ ਕਰਕੇ ਹੀ ਉਹ ਹੁਣ ਇਹਦੇ ਲਈ ਗਿਫਟ ਖਰੀਦਦਾ ਹੈ। ਰਾਤ ਨੂੰ ਉਹ ਚਾਹੁੰਦਾ ਸੀ ਕਿ ਮੈਂ ਆਪਣੀ ਪਤਨੀ ਨੂੰ ਸਰਪ੍ਰਾਈਜ਼ ਦੇਵਾਂ। ਉਸਨੇ ਬਹੁਤ ਹੀ ਮੁਸ਼ਕਲਾਂ ਦੇ ਨਾਲ ਟਾਈਮ ਕੱਟਿਆ ਸੀ, ਪਰ ਉਹ ਜਿਸ ਤਰ੍ਹਾਂ ਹੀ ਰਾਤ ਨੂੰ ਆਪਣੇ ਘਰ ਦੇ ਵਿੱਚ ਪਹੁੰਚਦਾ ਹੈ ਤਾਂ ਉਹਦੀ ਪਤਨੀ ਅੱਗੋਂ ਆਪਣੇ ਦੋ ਪ੍ਰੇਮੀਆਂ ਦੇ ਨਾਲ ਸੰਬੰਧ ਬਣਾ ਰਹੀ ਹੁੰਦੀ ਹੈ। ਉਲਟਾ ਉਸ ਪਤੀ ਨੂੰ ਹੀ ਅੱਗੋਂ ਸਰਪ੍ਰਾਈਜ਼ ਮਿਲ ਜਾਂਦਾ ਹੈ। ਹੁਣ ਉੱਥੇ ਲੜਾਈ ਝਗੜਾ ਹੁੰਦਾ ਹੈ, ਬਵਾਲ ਹੁੰਦਾ ਹੈ। ਫਿਰ ਇਹ ਰਾਤ ਲੰਘ ਜਾਂਦੀ ਹੈ। ਉਸ ਸਮੇਂ ਤਾਂ ਕੋਈ ਵੀ ਕਿਸੇ ਤਰ੍ਹਾਂ ਦਾ ਕਤਲ ਨਹੀਂ ਹੁੰਦਾ, ਪਰ ਕੁਝ ਦਿਨ ਬਾਅਦ ਹੀ ਕੁਝ ਐਡਾ ਵੱਡਾ ਭਿਆਨਕ ਹੋ ਜਾਂਦਾ ਹੈ ਕਿ ਜਿਸ ਨੂੰ ਸੁਣ ਕੇ ਲੋਕ ਸਹਿਮ ਜਾਂਦੇ ਨੇ। ਹੁਣ ਮੇਨ ਗੱਲ ਇਹ ਸੀ ਕਿ ਇਸ ਔਰਤ ਨੇ ਆਖਿਰ ਕਿਉਂ ਦੋ ਪ੍ਰੇਮੀ ਬਣਾਏ ਸਨ, ਕਿਉਂਕਿ ਇਹ ਤਾਂ ਫੋਨ ਦੇ ਉੱਤੇ ਆਪਣੇ ਪਤੀ ਦੇ ਸਾਹਮਣੇ ਰੋਂਦੀ ਰਹਿੰਦੀ ਸੀ। ਤੇ ਜਦੋਂ ਤੁਸੀਂ ਇਹ ਪੂਰੀ ਕਹਾਣੀ ਸੁਣੋਗੇ ਤਾਂ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਨਮਸਕਾਰ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ
crime ਕਹਾਣੀ।
ਦੋਸਤੋ, ਅੱਜ ਦੀ ਜਿਹੜੀ ਕਹਾਣੀ ਹੈ ਪੰਜਾਬ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲਾਗੇ ਇੱਕ ਪਿੰਡ ਪੈਂਦਾ ਹੈ। ਉਸ ਪਿੰਡ ਦੇ ਵਿੱਚ ਇੱਕ ਫੌਜੀ ਰਹਿੰਦਾ ਸੀ। ਫੌਜੀ ਕੁਝ ਦਿਨ ਪਹਿਲਾਂ ਹੀ ਫੌਜ ਤੋਂ ਛੁੱਟੀ ਲੈ ਕੇ ਆਪਣੀ ਬੀਵੀ ਨੂੰ ਸਰਪ੍ਰਾਈਜ਼ ਦੇਣ ਵਾਸਤੇ ਘਰ ਦੇ ਵਿੱਚ ਆਉਂਦਾ ਹੈ ਤੇ ਹੁਣ ਇਹ ਕੁਝ ਦਿਨਾਂ ਤੋਂ ਆਪਣੇ ਪਿੰਡ ਦੇ ਵਿੱਚ ਹੀ ਰਹਿ ਰਿਹਾ ਹੁੰਦਾ ਹੈ। 19 ਨਵੰਬਰ 2024 ਦਾ ਦਿਨ ਸੀ। ਅਚਾਨਕ ਹੀ ਸਵੇਰ ਦਾ ਟਾਈਮ ਸੀ ਤੇ ਫੌਜੀ ਦੀ ਜਿਹੜੀ ਇਹ ਪਤਨੀ ਸੀ, ਉਹ ਚੀਕਾਂ ਮਾਰਦੀ ਹੋਈ ਬਾਹਰ ਨੂੰ ਭੱਜੀ ਜਾਂਦੀ ਹੈ, ਗੁਆਂਢੀਆਂ ਨੂੰ ਇਕੱਠਾ ਕਰਦੀ ਹੈ। ਰੋ ਰੋ ਕੇ ਉਹਦਾ ਬੁਰਾ ਹਾਲ ਸੀ, ਕਿਉਂਕਿ ਬਾਹਰ ਵਿਹੜੇ ਦੇ ਵਿੱਚ ਚਾਰਪਾਈ ਦੇ ਉੱਤੇ ਫੌਜੀ ਸੁਖਦੇਵ ਸਿੰਘ ਸੁੱਤਾ ਹੋਇਆ ਸੀ। ਕਿਸੇ ਨੇ ਉਹਦੀ ਬੜੀ ਹੀ ਬੇਰਹਿਮੀ ਦੇ ਨਾਲ ਉਹਨੂੰ ਮਾਰ ਦਿੱਤਾ ਸੀ। ਉਸਦੇ ਪੂਰੇ ਸਰੀਰ ਦੇ ਉੱਤੇ ਚਾਕੂਆਂ ਦੇ ਨਿਸ਼ਾਨ ਸਨ। ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਹੈ, ਪੁਲਿਸ ਵੀ ਮੌਕੇ ਤੇ ਆ ਜਾਂਦੀ ਹੈ। ਲੋਕੀ ਹੈਰਾਨ ਸਨ ਕਿ ਸੁਖਦੇਵ ਸਿੰਘ ਜਿਹੜਾ ਕੁਝ ਦਿਨ ਪਹਿਲਾਂ ਹੀ ਫੌਜ ਤੋਂ ਛੁੱਟੀ ਲੈ ਕੇ ਆਇਆ ਸੀ ਤੇ ਕਿਸੇ ਨੇ ਇਹਦਾ ਬੜੀ ਹੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਸੀ। ਪੁਲਿਸ ਹੁਣ ਇਸ ਬੋਡੀ ਨੂੰ ਪੋਸਟਮਾਰਟਮ ਦੇ ਲਈ ਭੇਜਦੀ ਹੈ। ਪੁਲਿਸ ਪਤਨੀ ਕੋਲੋਂ ਵੀ ਪੁੱਛਗਿੱਛ ਕਰਦੀ ਹੈ, ਪਰ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਸੀ। ਪਤਨੀ ਹੁਣ ਕੁਝ ਵੀ ਦੱਸਣ ਦੇ ਲਈ ਇਸ ਹਾਲਤ ਦੇ ਵਿੱਚ ਨਹੀਂ ਸੀ। ਪੁਲਿਸ ਹੁਣ ਘਰ ਦੇ ਸੀਸੀਟੀਵੀ ਦੇਖਦੀ ਹੈ, ਬਾਹਰ ਦੇ ਸੀਸੀਟੀਵੀ ਦੇਖਦੀ ਹੈ ਤੇ ਇਸ ਕੇਸ ਦੀ ਛਾਣਬੀਨ ਸ਼ੁਰੂ ਕਰ ਦਿੰਦੀ ਹੈ। ਆਸ ਪੜੋਸ ਦੇ ਕੋਲੋਂ ਵੀ ਪੁੱਛਦੀ ਹੈ ਕਿ ਕੋਈ ਦੁਸ਼ਮਣੀ ਜਾਂ ਫਿਰ ਕਿਸੇ ਤਰ੍ਹਾਂ ਦਾ ਕੋਈ ਲੜਾਈ ਝਗੜਾ। ਸਾਰੇ ਦੱਸਦੇ ਨੇ ਕਿ ਇਹ ਵਿਚਾਰਾ ਤਾਂ ਫੌਜ ਦੇ ਵਿੱਚ ਹੀ ਰਹਿੰਦਾ ਸੀ ਤੇ ਇਹਦੀ ਤਾਂ ਕਿਸੇ ਦੇ ਨਾਲ ਕੋਈ ਦੁਸ਼ਮਣੀ ਵੀ ਨਹੀਂ ਸੀ। ਇਹ ਤਾਂ ਥੋੜੇ ਦਿਨ ਪਹਿਲਾਂ ਹੀ ਘਰ ਦੇ ਵਿੱਚ ਆਇਆ ਸੀ। ਦਰਅਸਲ ਇਹ ਜਿਹੜਾ ਫੌਜੀ ਸੁਖਦੇਵ ਸਿੰਘ ਸੀ, ਇਹਦੀ ਜਿਹੜੀ ਪਤਨੀ ਸੀ ਜਸਵਿੰਦਰ ਕੌਰ, ਇਹਦਾ 4 ਸਾਲ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਇਹ ਬੜੇ ਹੀ ਵਧੀਆ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਰਹਿ ਰਹੇ ਸਨ।
ਪੁਲਿਸ ਹੁਣ ਜਿਸ ਤਰ੍ਹਾਂ ਹੀ CCTV check ਕਰਦੀ ਹੈ ਕਿ ਉਸ ਰਾਤ, ਯਾਨੀ ਕਿ 19 ਨਵੰਬਰ ਤੇ 20 ਨਵੰਬਰ ਦੀ ਰਾਤ ਦੇ ਵਿੱਚ ਕੀ ਹੋਇਆ ਸੀ, ਤਾਂ ਪੁਲਿਸ ਵਾਲਿਆਂ ਨੂੰ ਦੋ ਬੰਦੇ ਇਹਨਾਂ ਦੇ ਘਰ ਵੜਦਿਆਂ ਦਿਖਾਈ ਦਿੰਦੇ ਨੇ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸਨ, ਕੱਪੜਾ ਮੂੰਹ ਦੇ ਉੱਤੇ ਲਪੇਟਿਆ ਹੋਇਆ ਸੀ ਤੇ ਇਹ ਜਿਹੜੇ ਅੱਧੇ ਘੰਟੇ ਬਾਅਦ ਹੀ ਘਰ ਦੇ ਵਿੱਚੋਂ ਬਾਹਰ ਨਿਕਲ ਜਾਂਦੇ ਨੇ। ਪੁਲਿਸ ਦਾ ਸਾਫ਼-ਸਾਫ਼ ਜਿਹੜਾ ਸ਼ੱਕ ਸੀ, ਉਹ ਸੁਖਦੇਵ ਦੀ ਪਤਨੀ ਜਸਵਿੰਦਰ ਕੌਰ ਦੇ ਉੱਤੇ ਹੀ ਆ ਜਾਂਦਾ ਹੈ, ਕਿਉਂਕਿ ਅੰਦਰੋਂ ਜਿਹੜਾ ਗੇਟ ਸੀ ਉਹ ਖੁੱਲ੍ਹਿਆ ਹੋਇਆ ਸੀ ਤੇ ਇਹ ਗੇਟ ਕਿਸੇ ਨੇ ਅੰਦਰੋਂ ਖੋਲ੍ਹਿਆ ਸੀ। ਘਰ ਦੇ ਵਿੱਚ ਜਸਵਿੰਦਰ ਕੌਰ ਹੀ ਸੀ। ਇਸ ਲਈ ਹੁਣ ਪੁਲਿਸ ਜਸਵਿੰਦਰ ਕੌਰ ਕੋਲੋਂ ਹੀ ਸਖਤੀ ਦੇ ਨਾਲ ਪੁੱਛਗਿੱਛ ਸ਼ੁਰੂ ਕਰਦੀ ਹੈ। ਹੁਣ ਜਦੋਂ ਜਸਵਿੰਦਰ ਕੌਰ ਟੁੱਟਦੀ ਹੈ ਤੇ ਦੱਸਦੀ ਹੈ ਤੇ ਕਹਿੰਦੀ ਹੈ ਕਿ ਮੈਂ ਹੀ ਆਪਣੇ ਪਤੀ ਨੂੰ ਮਾਰਿਆ ਹੈ ਆਪਣੇ ਦੋ ਪ੍ਰੇਮੀਆਂ ਦੇ ਨਾਲ ਮਿਲ ਕੇ। ਫਿਰ ਇਹ ਜਿਹੜੀ ਵਜ੍ਹਾ ਦੱਸਦੀ ਹੈ, ਇਹ ਵਜ੍ਹਾ ਜਦੋਂ ਲੋਕੀ ਸੁਣਦੇ ਨੇ ਤੇ ਲੋਕਾਂ ਦੇ ਵੀ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਹੈ। ਲੋਕੀ ਵੀ ਇਹ ਸੁਣ ਕੇ ਹੈਰਾਨ ਹੋ ਜਾਂਦੇ ਨੇ, ਉਹਨਾਂ ਦੇ ਰੋਂਗਟੇ ਖੜ੍ਹੇ ਹੋ ਜਾਂਦੇ ਨੇ ਕਿ ਆਖਿਰ ਇੱਕ ਪਤਨੀ ਆਪਣੇ ਪਤੀ ਦੇ ਨਾਲ ਇੱਦਾਂ ਵੀ ਕਰ ਸਕਦੀ ਹੈ। ਹੁਣ ਜਸਵਿੰਦਰ ਕੌਰ ਜਿਹੜੀ ਵਜ੍ਹਾ ਦੱਸਦੀ ਹੈ, ਉਹ ਕਹਿੰਦੀ ਹੈ ਕਿ ਜਦੋਂ ਮੇਰਾ ਵਿਆਹ ਹੋਇਆ ਸੀ ਫੌਜੀ ਸੁਖਦੇਵ ਸਿੰਘ ਦੇ ਨਾਲ, ਮੈਂ ਬੜੀ ਖੁਸ਼ ਸੀ। ਮੇਰੀਆਂ ਵੀ ਤਮੰਨਾ ਸਨ ਕਿ ਮੈਂ ਵੀ ਘੁੰਮਾਂ ਫਿਰਾਂ ਫੌਜੀ ਦੇ ਨਾਲ ਵਿਆਹ ਕਰਵਾਉਣ ਤੋਂ ਬਾਅਦ। ਪਰ ਫੌਜੀ ਨੇ ਵਿਆਹ ਤੋਂ ਕੁਝ ਦਿਨਾਂ ਬਾਅਦ ਹੀ ਉਹਦੀ ਜਿਹੜੀ ਛੁੱਟੀ ਜਿਹੜੀ ਉਹ ਪੂਰੀ ਹੋ ਜਾਂਦੀ ਹੈ ਤੇ ਉਹ ਵਾਪਸ ਆਪਣੀ ਡਿਊਟੀ ਤੇ ਚਲਾ ਜਾਂਦਾ ਹੈ। ਮੇਰੀ ਤਾਂ ਹਜੇ ਜਿਹੜੀ ਜਿਸਮਾਨੀ ਨੀਡ ਸੀ, ਉਹ ਵੀ ਪੂਰੀ ਨਹੀਂ ਸੀ ਹੋਈ। ਫੌਜੀ ਮੈਨੂੰ ਛੱਡ ਕੇ ਚਲਾ ਗਿਆ ਸੀ। ਮੇਰਾ ਵੀ ਅੰਦਰੋਂ ਮਨ ਕਰਦਾ ਸੀ, ਪੈਸਾ ਤਾਂ ਮੇਰੇ ਕੋਲ ਬਹੁਤ ਸੀ, ਪਰ ਮੈਂ ਪੈਸੇ ਨੂੰ ਕੀ ਕਰਨਾ ਸੀ ਜੇਕਰ ਮੈਨੂੰ ਪਤੀ ਦਾ ਪਿਆਰ ਹੀ ਨਹੀਂ ਸੀ ਮਿਲ ਰਿਹਾ। ਇਸ ਲਈ ਮੈਂ ਪਰੇਸ਼ਾਨ ਰਹਿਣ ਲੱਗ ਪਈ, ਮੈਨੂੰ ਡਿਪਰੈਸ਼ਨ ਹੋਣਾ ਸ਼ੁਰੂ ਹੋ ਗਿਆ ਸੀ। ਫਿਰ ਇਹ ਦੱਸਦੀ ਹੈ ਕਿ ਫਿਰ ਮੇਰੀ ਮੁਲਾਕਾਤ ਹੁੰਦੀ ਹੈ ਕੁਲਵੰਤ ਸਿੰਘ ਨਾਮ ਦੇ ਇੱਕ ਲੜਕੇ ਦੇ ਨਾਲ, ਜਿਹੜਾ ਸਾਡੀ ਗਲੀ ਦੇ ਵਿੱਚੋਂ ਹੀ ਲੰਘਦਾ ਸੀ। ਮੈਨੂੰ ਅਕਸਰ ਹੀ ਉਹ ਦੇਖਦਾ ਸੀ। ਇਸ ਤੋਂ ਬਾਅਦ ਮੇਰੀ ਇਹਦੀ ਜਿਹੜੀ ਗੱਲਬਾਤ ਹੁੰਦੀ ਹੈ, ਇੰਸਟਾਗ੍ਰਾਮ ਤੇ ਸ਼ੁਰੂ ਹੋ ਜਾਂਦੀ ਹੈ ਤੇ ਇਸ ਤੋਂ ਬਾਅਦ ਮੇਰਾ ਇਹਦੇ ਨਾਲ ਪਿਆਰ ਪੈ ਜਾਂਦਾ ਹੈ। ਫਿਰ ਅਸੀਂ ਦੋਨੇ ਜਾਣੇ ਮਿਲ ਕੇ ਬਾਹਰ ਘੁੰਮਣ ਵੀ ਜਾਂਦੇ ਸਾਂ ਤੇ ਜਦੋਂ ਮੇਰਾ ਦਿਲ ਕਰਦਾ ਸੀ ਤੇ ਇਹ ਕੁਲਵੰਤ ਸਿੰਘ ਸਾਡੇ ਘਰ ਆ ਜਾਂਦਾ ਸੀ, ਕਿਉਂਕਿ ਮੇਰਾ ਜਿਹੜਾ ਸਹੁਰਾ ਪਰਿਵਾਰ ਸੀ ਉਹ ਥੋੜ੍ਹਾ ਦੂਰ ਰਹਿੰਦਾ ਸੀ, ਕਿਉਂਕਿ ਅਸੀਂ ਉਹਨਾਂ ਤੋਂ ਅਲੱਗ ਰਹਿੰਦੇ ਸਾਂ। ਤੇ ਹੁਣ ਮੈਨੂੰ ਜਦੋਂ ਵੀ ਲੋੜ ਪੈਂਦੀ ਸੀ ਤਾਂ ਕੁਲਵੰਤ ਸਿੰਘ ਸਾਡੇ ਘਰ ਆ ਜਾਂਦਾ ਸੀ ਤੇ ਕਦੀ-ਕਦੀ ਅਸੀਂ ਮਿਲ ਕੇ ਸੰਬੰਧ ਵੀ ਬਣਾ ਲੈਂਦੇ ਸਾਂ। ਹੁਣ ਇਸ ਤੋਂ ਬਾਅਦ ਕੁਲਵੰਤ ਸਿੰਘ ਦਾ ਇੱਕ ਦੋਸਤ ਹੁੰਦਾ ਹੈ ਕੁਲਵਿੰਦਰ ਸਿੰਘ, ਉਹਦੇ ਨਾਲ ਵੀ ਮੇਰੀ ਇੰਸਟਾਗ੍ਰਾਮ ਦੇ ਉੱਤੇ ਹੀ ਗੱਲਬਾਤ ਸ਼ੁਰੂ ਹੋ ਜਾਂਦੀ ਹੈ ਤੇ ਉਹ ਵੀ ਮੇਰਾ ਪ੍ਰੇਮੀ ਬਣ ਜਾਂਦਾ ਹੈ। ਇਹਨਾਂ ਦੋਨਾਂ ਨੂੰ ਵੀ ਪਤਾ ਸੀ ਕਿ ਇਹ ਦੋਨੇ ਜਾਣੇ ਇੱਕੋ ਹੀ ਔਰਤ ਦੇ ਨਾਲ ਪਿਆਰ ਕਰਦੇ ਨੇ। ਤੇ ਹੁਣ ਇਹ ਦੱਸਦੀ ਹੈ ਕਿ ਜਦੋਂ ਮੇਰਾ ਮਨ ਕਰਦਾ ਸੀ, ਦੋਨਾਂ ਦੇ ਵਿੱਚੋਂ ਕਦੀ ਮੈਂ ਕਿਸੇ ਨੂੰ ਬੁਲਾ ਲੈਂਦੀ ਸੀ ਤੇ ਕਦੀ ਦੂਸਰੇ ਨੂੰ ਬੁਲਾ ਲੈਂਦੀ ਸੀ, ਤੇ ਜਦੋਂ ਮੇਰਾ ਮਨ ਕਰਦਾ ਸੀ ਤੇ ਕਈ ਵਾਰੀ ਮੈਂ ਇਹਨਾਂ ਦੋਨਾਂ ਨੂੰ ਹੀ ਘਰ ਦੇ ਵਿੱਚ ਬੁਲਾ ਲੈਂਦੀ ਸੀ। ਹੁਣ ਮੈਂ ਜ਼ਿੰਦਗੀ ਦੇ ਵਿੱਚ ਬਹੁਤ ਹੀ ਖੁਸ਼ ਰਹਿਣ ਲੱਗ ਪਈ ਸੀ, ਕਿਉਂਕਿ ਜੋ ਚੀਜ਼ ਦੀ ਮੈਨੂੰ ਜ਼ਰੂਰਤ ਸੀ ਉਹ ਮੈਨੂੰ ਮਿਲਣੀ ਸ਼ੁਰੂ ਹੋ ਗਈ ਸੀ। ਮੈਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਹੁਣ ਟੈਨਸ਼ਨ ਨਹੀਂ ਸੀ। ਤੇ ਹੁਣ ਜਿਸ ਤਰ੍ਹਾਂ ਹੀ ਜਦੋਂ ਸੁਖਦੇਵ ਫੌਜੀ, ਉਹਦਾ ਪਤੀ, ਫੋਨ ਕਰਦਾ ਸੀ ਤਾਂ ਮੈਂ ਉਹਨੂੰ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਸ਼ੱਕ ਨਹੀਂ ਸੀ ਹੋਣ ਦਿੰਦੀ ਤੇ ਫੋਨ ਦੇ ਉੱਤੇ ਮੈਂ ਰੋਣਾ ਸ਼ੁਰੂ ਕਰ ਦਿੰਦੀ ਸੀ ਤੇ ਉਹਨੂੰ ਮੈਂ ਇਹ ਜ਼ਾਹਰ ਕਰਦੀ ਸੀ ਕਿ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਮੇਰਾ ਤੇਰੇ ਬਿਨਾਂ ਦਿਲ ਨਹੀਂ ਲੱਗ ਰਿਹਾ। ਤੇ ਉਹਨੂੰ ਕਹਿੰਦੀ ਸੀ ਕਿ ਤੂੰ ਜਲਦੀ ਜਲਦੀ ਘਰ ਆ ਜਾ।
ਇਸ ਲਈ ਉਹ ਮੈਨੂੰ 20 ਨਵੰਬਰ ਤੋਂ 10 ਦਿਨ ਪਹਿਲਾਂ ਹੀ ਚੋਰੀ ਛਿਪੇ ਮੈਨੂੰ surprise ਦੇਣ ਵਾਸਤੇ ਛੁੱਟੀ ਲੈ ਕੇ ਉੱਥੋਂ ਨਿਕਲ ਆਉਂਦਾ ਹੈ। 10 ਨਵੰਬਰ ਦੀ ਰਾਤ ਨੂੰ ਜਿਸ ਤਰ੍ਹਾਂ ਹੀ ਗੇਟ ਕੋਈ ਖੜਕਾਉਂਦਾ ਹੈ ਤਾਂ ਮੈਂ ਸੋਚਿਆ ਕਿ ਸ਼ਾਇਦ ਕੋਈ ਆਇਆ ਹੋਵੇਗਾ, ਕਿਉਂਕਿ ਸਸੁਰਾਲ ਵਾਲੇ ਜਿਹੜੇ ਨੇ ਉਹ ਮੇਰੇ ਘਰ ਤੋਂ ਦੂਰ ਰਹਿੰਦੇ ਨੇ, ਇਸ ਲਈ ਉਹ ਆਉਂਦੇ ਜਾਂਦੇ ਵੀ ਨਹੀਂ ਸਨ ਤੇ ਮੈਂ ਸੋਚਿਆ ਕਿ ਕੋਈ ਗੁਆਂਢੀ ਹੀ ਆਇਆ ਹੋਵੇਗਾ। ਜਿਸ ਤਰ੍ਹਾਂ ਹੀ ਉਹ ਗੇਟ ਖੋਲ੍ਹਦੀ ਹੈ ਤਾਂ ਸਾਹਮਣੇ ਸੀ ਸੁਖਦੇਵ ਸਿੰਘ, ਜੋ ਕਿ ਉਹਦਾ ਪਤੀ ਸੀ। ਉਹ ਬਿਲਕੁਲ ਹੀ ਇਹਨੂੰ ਦੇਖ ਕੇ ਉਹਦੇ ਰੰਗ ਉੱਡ ਜਾਂਦੇ ਨੇ, ਕਿਉਂਕਿ ਅੰਦਰ ਜਿਹੜੇ ਉਹਦੇ ਦੋ ਪ੍ਰੇਮੀ ਬੈਠੇ ਹੋਏ ਸਨ, ਜੋ ਕਿ ਸ਼ਰਾਬ ਤੇ ਬੀਅਰ ਪੀ ਰਹੇ ਸਨ ਤੇ ਕੁਝ ਸਮਾਂ ਪਹਿਲਾਂ ਹੀ ਇਹਨਾਂ ਦੋਨਾਂ ਦੇ ਨਾਲ ਜਸਵਿੰਦਰ ਕੌਰ ਨੇ ਸਬੰਧ ਵੀ ਬਣਾਏ ਸਨ ਤੇ ਇਹ ਉਸੇ ਹਾਲਤ ਦੇ ਵਿੱਚ ਬਨੈਣਾਂ ਪਾ ਕੇ ਹੀ ਸੋਫਿਆਂ ਦੇ ਉੱਤੇ ਬੈਠੇ ਹੋਏ ਸਨ। ਹੁਣ ਸੁਖਦੇਵ ਫੌਜੀ ਜਿਹੜੇ ਉਹ ਗਿਫਟ ਲੈ ਕੇ ਆਇਆ ਸੀ, ਉਹ ਆਪਣੀ ਪਤਨੀ ਨੂੰ ਫੜਾਉਂਦਾ ਹੈ ਤੇ ਅੰਦਰ ਚਲਾ ਜਾਂਦਾ ਹੈ ਤੇ ਇਹਨਾਂ ਦੋਨਾਂ ਬੰਦਿਆਂ ਨੂੰ ਦੇਖ ਕੇ ਉਹ ਹੈਰਾਨ ਹੋ ਜਾਂਦਾ ਹੈ। ਇਸ ਤੋਂ ਬਾਅਦ ਉਹ ਆਪਣੀ ਪਤਨੀ ਨੂੰ ਵੀ ਮਾਰਦਾ ਕੁੱਟਦਾ ਹੈ ਤੇ ਇਹਨਾਂ ਦੋਨਾਂ ਬੰਦਿਆਂ ਬਾਰੇ ਪੁੱਛਦਾ ਹੈ, ਪਰ ਇਹਦੀ ਜਿਹੜੀ ਪਤਨੀ ਸੀ ਜਸਵਿੰਦਰ ਕੌਰ, ਉਹ ਦੱਸਦੀ ਹੈ ਕਿ ਇਹ ਦੋਨੇ ਬੰਦੇ ਸਿਰਫ ਮੇਰੇ ਦੋਸਤ ਹੀ ਹਨ, ਮੇਰਾ ਕੋਈ ਇਹਨਾਂ ਦੇ ਨਾਲ ਚੱਕਰ ਨਹੀਂ ਹੈ, ਸਾਡੇ ਵਿਚਕਾਰ ਕੁਝ ਵੀ ਇਹੋ ਜਿਹਾ ਸਬੰਧ ਨਹੀਂ ਹੈ। ਉਸ ਤੋਂ ਬਾਅਦ ਇਹ ਰਾਤ ਲੰਘਦੀ ਹੈ। ਫੌਜੀ ਆਪਣੀ ਪਤਨੀ ਨੂੰ ਬਹੁਤ ਮਾਰਦਾ ਕੁੱਟਦਾ ਹੈ ਤੇ ਇਹਨੂੰ ਇਹ ਕਹਿੰਦਾ ਹੈ ਕਿ ਅੱਜ ਤੋਂ ਬਾਅਦ ਜੇਕਰ ਮੈਂ ਤੇਰਾ ਇਹ ਸਬੰਧ ਕਿਸੇ ਦੇ ਨਾਲ ਵੇਖ ਲਿਆ ਤਾਂ ਇਹ ਬੰਦਿਆਂ ਨੂੰ ਜਾਂ ਦੁਬਾਰਾ ਦੇਖ ਲਿਆ ਤਾਂ ਮੈਂ ਇਹਨਾਂ ਨੂੰ ਮਾਰ ਦੇਵਾਂਗਾ ਤੇ ਤੈਨੂੰ ਵੀ ਜਾਨੋਂ ਮਾਰ ਦੇਵਾਂਗਾ। ਹੁਣ ਇਹ ਜਿਹੜਾ ਫੌਜੀ ਸੀ, ਇਹਨੇ ਜਸਵਿੰਦਰ ਕੌਰ ਦੇ ਫੋਨ ਦੇ ਉੱਤੇ ਵੀ ਨਜ਼ਰ ਰੱਖਣੀ ਸ਼ੁਰੂ ਕਰਤੀ ਸੀ ਤੇ ਇਹਨੂੰ ਫੋਨ ਵੀ ਕਿਤੇ ਨਹੀਂ ਕਰਨ ਦਿੰਦਾ ਸੀ। ਤੇ ਇਸ ਤਰ੍ਹਾਂ ਹੀ ਉਹ ਹੁਣ ਕਹਿੰਦਾ ਹੈ ਕਿ ਮੈਂ ਫੌਜ ਦੇ ਵਿੱਚ ਵੀ ਹੁਣ ਨਹੀਂ ਜਾਵਾਂਗਾ, ਇੱਥੇ ਹੀ ਰਵਾਂਗਾ। ਇਸੇ ਤਰ੍ਹਾਂ ਹੀ ਹੁਣ ਦਿਨ ਲੰਘਦੇ ਨੇ, ਇਹਦੀ ਜਿਹੜੀ ਛੁੱਟੀ ਵੀ ਖਤਮ ਹੋ ਜਾਂਦੀ ਹੈ, ਪਰ ਸੁਖਦੇਵ ਫੌਜੀ ਉਹ ਵਾਪਸ ਨਹੀਂ ਜਾਂਦਾ। ਤੇ ਹੁਣ ਚੋਰੀ ਛਿਪੇ ਇਹ ਜਸਵਿੰਦਰ ਕੌਰ ਆਪਣੇ ਦੋਨਾਂ ਪ੍ਰੇਮੀਆਂ ਨੂੰ ਫੋਨ ਕਰਦੀ ਹੈ ਤੇ ਇਹ ਸਾਰੀ ਗੱਲ ਦੱਸਦੀ ਹੈ ਤੇ ਇਹਦੇ ਪ੍ਰੇਮੀ ਇਹਨੂੰ ਕਹਿੰਦੇ ਨੇ ਕਿ ਇਸ ਤੋਂ ਪਹਿਲਾਂ ਕਿ ਇਹ ਸਾਡੇ ਬਾਰੇ ਜਾਣੇ, ਸਾਨੂੰ ਇਹ ਮਾਰੇ, ਕਿਉਂ ਨਾ ਆਪਾਂ ਇਹਨੂੰ ਹੀ ਮਾਰ ਦਈਏ, ਕਿਉਂਕਿ ਇਹ ਬਾਹਰ ਲੋਕਾਂ ਨੂੰ ਵੀ ਪੁੱਛਗਿੱਛ ਕਰ ਰਿਹਾ ਹੈ ਕਿ ਮੇਰੇ ਜਾਣ ਤੋਂ ਮਗਰੋਂ ਘਰ ਦੇ ਵਿੱਚ ਕੌਣ-ਕੌਣ ਆਉਂਦਾ ਹੈ, ਤਾਂ ਹੌਲੀ ਹੌਲੀ ਇਹਨੂੰ ਸਾਡੇ ਬਾਰੇ ਪਤਾ ਤੇ ਚੱਲ ਹੀ ਜਾਵੇਗਾ। ਇਸ ਲਈ ਇਹ ਹੁਣ ਇਹ ਤਿੰਨੇ ਜਾਣੇ ਮਿਲ ਕੇ ਪਲਾਨ ਬਣਾਉਂਦੇ ਨੇ ਕਿ ਕਿਉਂ ਨਾ ਫੌਜੀ ਨੂੰ ਹੀ ਮਾਰ ਦਿੱਤਾ ਜਾਵੇ। ਤੇ ਇਸੇ ਤਰ੍ਹਾਂ ਹੀ ਹੁਣ 20 ਨਵੰਬਰ ਦੀ ਰਾਤ ਨੂੰ ਜਸਵਿੰਦਰ ਕੌਰ ਆਪਣੇ ਪਤੀ ਨੂੰ ਜਦੋਂ ਸੁੱਤਾ ਹੁੰਦਾ ਹੈ ਤੇ ਉਹਦਾ ਸਰ੍ਹਾਣੇ ਦੇ ਨਾਲ ਸਿਰ ਘੁੱਟ ਦਿੰਦੀ ਹੈ ਤੇ ਉਸ ਤੋਂ ਇਹਦੇ ਦੋਨੇ ਪ੍ਰੇਮੀ ਅੰਦਰ ਆਉਂਦੇ ਨੇ, ਕਿਉਂਕਿ ਇਹਨੇ ਗੇਟ ਪਹਿਲਾਂ ਹੀ ਖੁੱਲ੍ਹਾ ਰੱਖਿਆ ਹੋਇਆ ਸੀ ਤੇ ਇਹ ਦੋਨੇ ਜਾਣੇ ਅੰਦਰ ਆ ਕੇ ਇਹਦੇ ਗਲੇ ਨੂੰ ਕੱਟ ਦਿੰਦੇ ਨੇ ਤੇ ਫਿਰ ਇਹਦਾ ਕਤਲ ਕਰਨ ਤੋਂ ਬਾਅਦ ਇਹ ਦੋਨੇ ਜਾਣੇ ਵਾਪਸ ਚਲੇ ਜਾਂਦੇ ਨੇ। ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਹਨਾਂ ਦੇ ਘਰ ਤੋਂ ਦੂਰ ਇੱਕ ਗਲੀ ਦੇ ਵਿੱਚ ਕੈਮਰਾ ਲੱਗਾ ਹੋਇਆ ਸੀ, ਜਿਸ ਤੋਂ ਇਹਨਾਂ ਦਾ ਘਰ ਪੂਰੀ ਤਰ੍ਹਾਂ ਕੈਪਚਰ ਹੋ ਰਿਹਾ ਸੀ, ਜਿਸ ਦੇ ਵਿੱਚ ਇਹ ਆਉਂਦੇ ਹੋਏ ਵੀ ਦਿਖਾਈ ਦਿੰਦੇ ਨੇ ਤੇ ਜਾਂਦੇ ਹੋਏ ਵੀ ਦਿਖਾਈ ਦਿੰਦੇ ਨੇ। ਹੁਣ ਪੁਲਿਸ ਇਹਨਾਂ ਦੇ ਬਿਆਨਾਂ ਦੇ ਤਹਿਤ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਜੇਲ੍ਹ ਦੇ ਵਿੱਚ ਭੇਜ ਦਿੰਦੀ ਹੈ। ਇਸ ਘਟਨਾ ਨੇ ਇੱਕ ਵਾਰੀ ਫਿਰ ਤੋਂ ਪਤੀ ਪਤਨੀ ਦੇ ਰਿਸ਼ਤਿਆਂ ਨੂੰ ਤਾਰ-ਤਾਰ ਕਰਕੇ ਰੱਖ ਦਿੱਤਾ ਸੀ। ਇੱਕ ਵਾਰੀ ਫਿਰ ਸਾਬਤ ਕਰ ਦਿੱਤਾ ਸੀ ਕਿ ਪਤੀ ਪਤਨੀ ਦੇ ਇੱਕ ਪਵਿੱਤਰ ਰਿਸ਼ਤੇ ਨੂੰ ਔਰਤਾਂ ਦੀ ਜਿਹੜੀ ਜਿਸਮਾਨੀ ਭੁੱਖ ਹੁੰਦੀ ਹੈ, ਕਈ ਵਾਰੀ ਇਹ ਪਵਿੱਤਰ ਰਿਸ਼ਤੇ ਦੇ ਉੱਤੇ ਵੀ ਹਾਵੀ ਹੋ ਜਾਂਦੀ ਹੈ।
ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਨੂੰ ਲੈ ਕੇ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।